ਬੋਲੋ ਬਾਲਾ ਜੀ ਮਹਾਰਾਜ ਕੀ ਜੈ।
ਇਹ ਫਰੇਮ ਜਾਣੀ।
ਬੋਲ ਬਾਲਾ ਜੀ ਮਹਾਰਾਜ ਕੀ ਜੈ।
ਮਹਿੰਦੀਪੁਰ ਧਾਮ ਕੀ ਜੈ।
ਬੋਲ ਭੈਰੋ ਬਾਬਾ ਬੋਲ ਪ੍ਰੇਤਾ ਸਰਕਾਰ ਬੋਲ ਸਮਾਧੀ ਵਾਲੇ ਬਾਬਾ ਕੀ ਜੈ।
ਕੀ ਜੈ। ਕੀ ਜੈ।
ਬੋਲ ਮਨੋਕਾਮਨਾ ਪੂਰਨ ਕਰਨ ਵਾਲੇ ਬਾਬਾ ਜੀ
ਮਹਾਰਾਜ ਕੀ ਜੈ।
ਬੋਲ ਬਾਲਾ ਜੀ ਮਹਾਰਾਜ
ਕੀ ਜੈ। ਬੋਲ ਭੈਰੋ ਬਾਬਾ ਕੀ ਜੈ। ਬੋਲ ਪ੍ਰੇਤਾ ਸਰਕਾਰ ਕੀ ਜੈ। ਬੋਲ ਸਮਾਧੀ ਵਾਲੇ ਬਾਬਾ ਕੀ ਜੈ।
ਕੇ ਸਾਰੇ ਮੀਡੀਆ ਦਾ ਧੰਨਵਾਦ ਕਰਦਾ ਜੋ ਇੱਥੇ ਦੀ ਮੀਟਿੰਗ ਦੇ ਵਿੱਚ ਪਹੁੰਚੇ ਨੇ। ਉਹ ਸਾਰਿਆਂ ਨੂੰ ਨਿਮੰਤਰਣ ਵੀ ਦਿੰਦਾ ਵੀ ਸਾਰੇ ਭਰਾ ਸਾਡੇ ਨਾਲ ਬਾਲਾ ਜੀ ਮਹਾਰਾਜ ਚਰਨ ਦਰਸ਼ਨ ਕਰਨ, ਉਹ ਵੱਧ ਤੋਂ ਵੱਧ ਬਾਲਾ ਜੀ ਮਹਾਰਾਜ ਦਾ ਪ੍ਰਚਾਰ ਕਰਨ। ਸਾਰੇ ਮੀਡੀਆ ਦਾ ਧੰਨਵਾਦ ਕਰਦਾ ਜੋ ਇੱਥੇ ਪਹੁੰਚੇ ਨੇ। ਮੈਂ ਖਾਸ ਕਰਕੇ ਸਾਰੇ ਮੀਡੀਆ ਦਾ ਧੰਨਵਾਦ ਕਰਦਾ ਜੋ ਇੱਥੇ ਜਿਹੜੀ ਮੀਟਿੰਗ ਦੇ ਵਿੱਚ ਪਹੁੰਚੇ ਨੇ। ਉਹ ਸਾਰਿਆਂ ਨੂੰ ਨਿਮੰਤਰਣ ਵੀ ਦਿੰਦਾ ਵੀ ਸਾਰੇ ਭਰਾ ਸਾਡੇ ਨਾਲ ਬਾਲਾ ਜੀ ਮਹਾਰਾਜ ਚਰਨ ਦਰਸ਼ਨ ਕਰਨ, ਉਹ ਵੱਧ ਤੋਂ ਵੱਧ ਬਾਲਾ ਜੀ ਮਹਾਰਾਜ ਦਾ ਪ੍ਰਚਾਰ ਕਰਨ। ਬੋਲ ਬਾਲਾ ਜੀ ਮਹਾਰਾਜ
ਕੀ ਜੈ।
ਅੱਜ ਦੀ ਜੋ ਮੀਟਿੰਗ ਰੱਖੀ ਹੈ ਤੁਸੀਂ, ਕਿਸ ਸੰਬੰਧੀ ਅੱਜ ਮੀਟਿੰਗ ਰੱਖੀ ਹੈ ਜੀ?
ਬੋਲੋ ਬਾਲਾ ਜੀ ਮਹਾਰਾਜ ਕੀ ਜੈ। ਅੱਜ ਦੀ ਜਿਹੜੀ ਮੀਟਿੰਗ ਰੱਖੀ ਗਈ ਹੈ ਸਾਡੀ ਜੀ, ਉਹ ਸਾਰੀਆਂ ਬ੍ਰਾਂਚਾਂ ਨੂੰ ਇਕੱਠਾ ਕਰਕੇ ਇਹਨਾਂ ਨਾਲ ਗੱਲਬਾਤ ਕੀਤੀ ਗਈ ਹੈ ਜੀ ਕਿ ਉੱਥੇ ਅਸੀਂ ਕੀ ਮਤਲਬ ਵਿਵਸਥਾ ਬਣਾਉਣੀ ਹੈ ਜੀ। ਤੇ ਪੁੱਛਿਆ ਗਿਆ ਹੈ ਕਿ ਕਿੰਨੇ ਬੱਸਾਂ ਮਤਲਬ ਉੱਥੋਂ ਆ ਰਹੀਆਂ ਨੇਗੀਆਂ।
ਜੀ, ਤੇ ਕਿੱਥੇ ਜਿਹੜਾ ਇਹ ਤੁਸੀਂ ਜਾਗਰਣ ਕਰਵਾ ਰਹੇ ਹੋ, ਕਿੱਥੋਂ ਕਿੱਥੋਂ ਦੀ ਲੋਕ ਤੁਹਾਡੇ ਕੋਲ ਇਸ ਜਾਗਰਣ ਦੇ ਵਿੱਚ ਪਹੁੰਚਣਗੇ ਜੀ?
ਸਾਡੇ ਆਲ ਓਵਰ ਹਿੰਦੁਸਤਾਨ ਦੇ ਲੋਕ ਸਾਡੇ ਜਾਗਰਣ 'ਚ ਪਹੁੰਚਣਗੇ। ਦਿੱਲੀ, ਬੰਬੇ, ਕਲਕੱਤਾ, ਬੈਂਗਲੌਰ, ਪੂਰਾ ਇੰਡੀਆ ਹੀ ਆ ਰਿਹਾ ਹੈ।
ਤੇ ਕੀ ਕੀ ਉੱਥੇ ਸੁਵਿਧਾਵਾਂ ਰਹਿਣਗੀਆਂ?
ਉਹ ਸਾਰੇ ਕਮਰੇ ਬੁੱਕ ਨੇ ਆਪਣੇ ਆਲਰੇਡੀ।
700-800 ਰੂਮ ਉੱਥੇ ਬੁੱਕ ਹੈਗੇ ਜੀ।
ਜੀ।
ਤੇ ਭੰਡਾਰੇ ਦੀ ਵਿਵਸਥਾ 48
ਭੰਡਾਰੇ ਦੀ ਵਿਵਸਥਾ ਰਹਿਣ ਦੀ ਵਿਵਸਥਾ ਹੈ।
ਜੀ।
ਜੋ ਵੀ ਸੁਵਿਧਾ ਚਾਹੀਦੀ ਹੈ ਯਾਤਰੀ ਨੂੰ, ਸਾਰੀ ਸੁਵਿਧਾ ਸਾਡੀ ਸੰਸਥਾ ਵੱਲੋਂ ਮਿਲੇਗੀ।
ਜੀ, ਤੇ ਇਹ ਕਿੰਨਵਾਂ ਵਿਸ਼ਾਲ ਜਾਗਰਣ ਹੈ ਤੁਹਾਡਾ? 12ਵਾਂ ਵਿਸ਼ਾਲ ਜਾਗਰਣ ਹੈ। ਤੇ ਇਸ ਜਾਗਰਣ ਦੇ ਵਿੱਚ ਕਿਸ ਤਰ੍ਹਾਂ ਦੀਆਂ ਦੇਖਣ ਨੂੰ ਜਿਹੜੀਆਂ ਝਾਂਕੀਆਂ ਹੋ ਗਈਆਂ ਜਾਂ ਕਲਾਕਾਰ ਕਿਸ ਤਰ੍ਹਾਂ ਦੇ ਜਿਹੜਾ ਹੋਏਗਾ, ਅਰੇਂਜਮੈਂਟ ਕਿਸ ਤਰ੍ਹਾਂ ਦਾ?
ਕਲਾਕਾਰ ਸਾਡੇ ਕਨ੍ਹਈਆ ਮਿੱਤਲ ਜੀ ਨੇ ਜੀ, ਤੇ ਉਮਾ ਲਹਿਰੀ ਜੀ ਨੇ ਜੀ। ਜੀ। 56 ਭੋਗ ਉੱਥੇ ਲੱਗੇਗਾ ਜੀ ਬਾਬਾ ਜੀ ਦਾ।
ਜੀ।
ਤੇ 15 ਸਵਾ ਮਣੀ ਹੈਗੇ ਨੇ ਸਾਡੇ ਲਵੇ ਜੀ।
ਜੀ।
ਤੇ ਅਖੰਡ ਜੋਤ ਜਲੇਗੀ ਜੀ।
ਜੀ, ਕਨ੍ਹਈਆ ਮਿੱਤਲ ਜੀ ਸਪੈਸ਼ਲ ਤੌਰ ਤੇ ਤੁਸੀਂ ਇਸ ਜਾਗਰਣ ਦੇ ਵਿੱਚ ਬੁਲਾ ਰਹੇ ਹੋ?
ਹਾਂਜੀ।
ਜੀ, ਹੋਰ ਕੁਝ ਕਹਿਣਾ ਚਾਹੋਗੇ?
ਬੋਲੋ ਬਾਲਾ ਜੀ ਮਹਾਰਾਜ ਕੀ ਜੈ। ਤੇ 56 ਭੋਗ ਉੱਥੇ ਲੱਗੇਗਾ ਜੀ ਬਾਬਾ ਜੀ ਦਾ।
ਜੀ।
ਤੇ 15 ਸਵਾ ਮਣੀ ਹੈਗੀਆਂ ਨੇ ਸਾਡੇ ਲਵੇ ਜੀ।
ਜੀ।
ਤੇ ਅਖੰਡ ਜੋਤ ਜਲੇਗੀ ਜੀ।
ਜੀ। ਕਨ੍ਹਈਆ ਮਿੱਤਲ ਜੀ ਸਪੈਸ਼ਲ ਤੌਰ ਤੇ ਤੁਸੀਂ ਇਸ ਜਾਗਰਣ ਦੇ ਵਿੱਚ ਬੁਲਾ ਰਹੇ ਹੋ?
ਹਾਂਜੀ, ਹਾਂਜੀ।
ਹੋਰ ਕੁਝ ਕਹਿਣਾ ਚਾਹੋਗੇ?
ਨਹੀਂ।
ਤੇ ਸਾਰੇ ਕਮਰੇ ਬੁੱਕ ਨੇ ਆਪਣੇ ਆਲਰੇਡੀ।
700-800 ਰੂਮ ਉੱਥੇ ਬੁੱਕ ਹੈਗਾ ਜੀ।
ਜੀ।
ਤੇ ਭੰਡਾਰੇ ਦੀ ਵਿਵਸਥਾ 48 ਆਵਰ ਦੀ।
ਭੰਡਾਰੇ ਦੀ ਵਿਵਸਥਾ, ਰਹਿਣ ਦੀ ਵਿਵਸਥਾ ਹੈ।
ਜੀ।
ਜੋ ਵੀ ਸੁਵਿਧਾ ਚਾਹੀਦੀ ਹੈ ਯਾਤਰੀ ਨੂੰ, ਸਾਰੀ ਸੁਵਿਧਾ ਸਾਡੀ ਸੰਸਥਾ ਵੱਲੋਂ ਮਿਲੇਗੀ।
ਮਿਲੇਗੀ।
ਸਾਡੀ ਤਾਂ ਵੱਧ ਤੋਂ ਵੱਧ ਲੋਕਾਂ ਨੂੰ ਅਪੀਲ ਹੈ, ਉੱਥੇ ਜਿਹੜਾ ਭੈ ਦਾ ਮਾਹੌਲ ਸੀਗਾ, ਉਹ ਹੈਗਾ ਵੀ ਉੱਥੇ ਇਹ ਹੁੰਦਾ ਹੈ, ਇਹ ਹੁੰਦਾ, ਨੈਗੇਟਿਵਿਟੀਆਂ ਨੇ, ਕੁਝ ਵੀ ਇਹੋ ਜਿਹੀ ਚੀਜ਼ ਨਹੀਂ ਹੈਗੀ ਉੱਥੇ। ਬਾਬਾ ਜੀ ਪੂਰੇ ਦਰਸ਼ਨ ਦਿੰਦੇ ਨੇ, ਪੂਰੀਆਂ ਮਨੋਕਾਮਨਾ ਪੂਰੀਆਂ ਕਰਦੇ ਨੇ ਜੀ। ਵੱਧ ਤੋਂ ਵੱਧ ਲੋਕ ਜਾਣ ਜੀ, ਸਭ ਦੇ ਸੰਕਟ ਕੱਟਦੇ ਨੇ ਜੀ ਉੱਥੇ ਮਹਿੰਦੀਪੁਰ ਧਾਮ ਦੇ ਵਿੱਚ।
ਤੇ ਜਿਹੜੀ ਤੁਸੀਂ ਬੱਸਾਂ ਲੈ ਕੇ ਜਾ ਰਹੇ ਹੋ, ਫ੍ਰੀ ਆਫ ਕੋਸਟ ਹੈ ਜਾਂ ਇਹਦਾ ਕੋਈ ਕਿਰਾਇਆ ਵਗੈਰਾ ਵੀ?
ਉਚਿਤ ਕਿਰਾਇਆ ਲੈ ਰਹੇ ਹਾਂ ਜੀ ਅਸੀਂ ਜੀ। ਹਾਂਜੀ, ਨੋਰਮਲ ਜਿਹਾ ਕਿਰਾਇਆ ਜੀ, ਬਿਲਕੁਲ।
ਜਿਹੜੀ ਬੱਸਾਂ ਚੱਲਣਗੀਆਂ, ਕਿੱਥੋਂ ਕਿੱਥੋਂ ਦੀ ਤੁਸੀਂ ਇਹ ਜਿਹੜੀ ਬੱਸਾਂ ਚਲਾਓਗੇ?
ਬੁਢਲਾਡਾ, ਹਿਸਾਰ, ਸੁਨਾਮ, ਸੰਗਰੂਰ, ਓਵਰਆਲ ਬ੍ਰਾਂਚਾਂ ਨੇ ਜੀ, 25 ਬ੍ਰਾਂਚਾਂ ਤੋਂ ਹੀ ਸਾਰੇ ਆਣਗੇ ਜੀ ਸਾਡੇ ਜੀ।
ਆਲ ਓਵਰ ਬ੍ਰਾਂਚ।
ਜੀ, ਤਾਂ ਤੁਹਾਡੇ ਨਾਲ ਅਗਰ ਕਿਸੇ ਨੇ ਸੰਪਰਕ ਕਰਨਾ ਹੋਵੇ ਤਾਂ ਕਿਸ ਤਰ੍ਹਾਂ
ਉਹ ਬ੍ਰਾਂਚ ਦੇ ਫੋਨ ਨੰਬਰ, ਟੈਲੀਫੋਨ ਨੰਬਰ ਲਿਖੇ ਹੋਏ ਨੇ ਕਾਰਡ ਦੇ ਉੱਤੇ ਜੀ, ਫੇਸਬੁੱਕ ਦੇ ਉੱਤੇ, ਸਾਰਾ ਸੋਸ਼ਲ ਮੀਡੀਆ ਤੇ ਪਾਏ ਹੋਏ ਨੇ ਜੀ, ਹਰ ਬ੍ਰਾਂਚ ਦੇ ਉੱਤੇ ਸੰਪਰਕ ਕਰ ਸਕਦਾ ਹੈ ਜੀ।
ਹੋਰ ਕੁਝ ਕਹਿਣਾ ਚਾਹੋਗੇ ਜੀ?
ਬਸ।
ਇਹਦੇ ਵਿੱਚ ਮਤਲਬ ਕਿ ਜਿਹੜੀਆਂ ਸੰਸਥਾਵਾਂ
ਸੰਜੇ ਜੀ, ਬੁਢਲਾਡਾ 'ਚ ਤੁਹਾਡੇ ਆਫਿਸ ਕਿੱਥੇ ਹੈ, ਉਹਦੇ ਬਾਰੇ ਦੱਸੋ।
ਸਾਡਾ ਬੁਢਲਾਡਾ ਦੇ ਵਿੱਚ ਕਾਠਾਂ ਵਾਲੀ ਗਲੀ ਦੇ ਵਿੱਚ ਹੈੱਡ ਆਫਿਸ ਹੈ। ਲਗਭਗ ਪੰਜਾਬ ਤੋਂ ਹਰਿਆਣਾ, ਦਿੱਲੀ, ਯੂਪੀ, ਰਾਜਸਥਾਨ ਤੋਂ 25-30 ਬ੍ਰਾਂਚਾਂ ਸਾਡੇ ਨਾਲ ਕੰਮ ਕਰਦੀਆਂ।
ਯਾਨੀ ਕਿ ਸ਼੍ਰੀ ਬਾਲਾ ਜੀ
ਯਾਤਰਾ ਸੰਘ ਦਾ ਹੈੱਡ ਆਫਿਸ ਬੁਢਲਾਡਾ ਕਾਠਾਂ ਵਾਲੀ ਗਲੀ ਦੇ ਵਿੱਚ ਹੈਗਾ। ਸਾਰੀਆਂ ਬ੍ਰਾਂਚਾਂ ਉੱਥੋਂ ਹੀ ਚੱਲਦੀਆਂ ਹੈਗੀਆਂ। ਲਗਭਗ 25 ਬੱਸਾਂ ਔਰ 500 ਯਾਤਰੀ ਟ੍ਰੇਨ ਤੇ ਆਉਂਦਾ ਹੈ, ਬਹੁਤ ਲੋਕ ਕਾਰਾਂ ਤੇ ਆਉਂਦੇ ਨੇ।
ਤੇ ਪਿਛਲੇ 20 ਸਾਲ ਤੋਂ ਇਹ ਤੁਹਾਡਾ
20 ਸਾਲ ਤੋਂ ਯਾਤਰਾ ਜਾਰੀ ਹੈ। ਜਾਗਰਣ ਜਿਹੜਾ ਹੈ ਪਿਛਲੇ 12 ਸਾਲ ਤੋਂ ਸ਼ੁਰੂ ਕੀਤਾ ਹੋਇਆ ਹੈ। ਇਹ 12ਵਾਂ ਵਿਸ਼ਾਲ ਜਾਗਰਣ ਇਸ ਸਾਲ ਹੋਣ ਜਾ ਰਿਹਾ ਹੈਗਾ।
ਤੇ ਕਿੰਨੀ ਤਰੀਕ ਤੋਂ ਤੁਹਾਡੀ ਜਿਹੜੇ ਬੱਸਾਂ ਚੱਲਣਗੀਆਂ ਜੀ?
ਬੱਸਾਂ ਸਾਡੀਆਂ ਜਾਣਗੀਆਂ 7 ਤਰੀਕ ਨੂੰ।
7 ਕਿੱਥੋਂ, ਕਿਹੜਾ?
7 ਤਰੀਕ ਨੂੰ ਅਲੱਗ-ਅਲੱਗ ਸ਼ਹਿਰਾਂ ਤੋਂ ਚੱਲਣਗੀਆਂ ਜੀ। 8 ਤਰੀਕ।
ਕਿੱਥੋਂ ਚੱਲੇਗੀ?
ਬੁਢਲਾਡੇ ਤੋਂ ਆਪਣੇ ਰਾਮਲੀਲਾ ਗਰਾਊਂਡ ਦੇ ਵਿੱਚ ਬੱਸ ਚੱਲੇਗੀ ਜੀ।
ਸ਼ਾਮ ਦੇ ਕਿੰਨੇ?
ਸ਼ਾਮ ਨੂੰ 7 ਵਜੇ ਲਗਭਗ।
ਕਿੰਨੇ ਦਿਨਾਂ ਦਾ ਇਹ ਸਫ਼ਰ ਰਹੇਗਾ?
ਇਹ 7 ਦਿਨਾਂ ਦਾ ਸਫ਼ਰ ਦਾ, ਲਗਭਗ 3 ਦਿਨਾਂ ਟੂਰ ਹੈ ਜੀ। ਪਹਿਲੋਂ ਬੱਸ ਚੱਲੇਗੀ ਇੱਥੋਂ ਮਹਿੰਦੀਪੁਰ ਜਾਏਗੀ, ਮਹਿੰਦੀਪੁਰ ਤੋਂ ਵਾਪਸੀ ਬੱਸਾਂ ਜਿਹੜੀਆਂ ਸਰਹੰਦ ਖਾਟੂ ਜੀ ਹੋ ਕੇ ਆਉਣਗੀਆਂ।
ਓਕੇ ਜੀ, ਤੇ ਕੀ ਕਿਰਾਇਆ ਜੇ ਗੱਲ ਕਰੀਏ?
ਕਿਰਾਏ ਦੀ ਕੋਈ ਨਿਸ਼ੁਲਕ ਵਾਲਾ ਕੰਮ ਹੀ ਹੈਗਾ, ਕੋਈ ਜਿਹੜਾ ਐਕਚੁਅਲ ਖਰਚਾ ਹੁੰਦਾ ਉਹੀ ਲਿਆ ਜਾਂਦਾ ਹੈ। ਫਿਰ ਵੀ ਕੋਈ ਯਾਤਰੀ ਅਗਰ ਫਰੀ ਜਾਣਾ ਚਾਹੇ ਤਾਂ ਸੰਸਥਾ ਉਸ ਨੂੰ ਫਰੀ ਆਫ ਕੋਸਟ ਵੀ ਲੈ ਕੇ ਜਾਵੇ।
ਯਾਨੀ ਕਿ ਅਗਰ ਕੋਈ ਨਹੀਂ ਅਫੋਰਡ ਕਰ ਸਕਦਾ,
ਕੋਈ ਪੈਸੇ ਅਫੋਰਡ ਨਹੀਂ ਕਰਦਾ, ਸੰਸਥਾ ਉਸ ਨੂੰ ਬਿਲਕੁਲ ਰਹਿਣਾ ਸਹਿਣਾ ਲੈ ਜਾਣਾ ਬਿਲਕੁਲ ਫਰੀ ਕਰਕੇ ਦੇਵੇ।
ਤੁਹਾਡੇ ਨਾਲ ਸੰਪਰਕ
ਕੋਈ ਸਾਡੇ ਸੰਪਰਕ ਕਰ ਸਕਦਾ ਹੈ, ਕੋਈ ਉਹਦਾ ਨਾਮ ਗੁਪਤ ਰੱਖਿਆ ਜਾਊਗਾ, ਕਿਸੇ ਬੰਦੇ ਨੂੰ ਉਹਦਾ ਨਾਮ ਸ਼ੋਅ ਨਹੀਂ ਕੀਤਾ ਜਾਊਗਾ।
ਤਾਂ ਹੋਰ ਕੀ ਕੀ ਸੇਵਾ ਇਸ ਤੋਂ ਇਲਾਵਾ ਕਰ ਰਹੇ ਨੇ?
ਸੇਵਾ ਇਲਾਵਾ ਉੱਥੇ ਮਹਿੰਦੀਪੁਰ ਧਾਮ ਦੇ ਵਿੱਚ ਵੱਖ-ਵੱਖ ਸਮੇਂ ਤੇ ਜੋ ਵੀ ਸੇਵਾ ਹੁੰਦੀ ਹੈ, ਚੱਲਦੀ ਰਹਿੰਦੀ ਹੈ ਜੀ। ਕੋਈ ਭੰਡਾਰਾ ਹੈ, ਕੋਈ ਰਮਾਇਣ ਦਾ ਪਾਠ ਹੈ, ਸੁੰਦਰਕਾਂਡ ਦਾ ਪਾਠ ਹੈ, ਉਹ ਜਾਂਦਾ ਰਹਿੰਦਾ। ਹਰ ਮਹੀਨੇ ਯਾਤਰਾ ਲਗਭਗ ਉੱਥੇ ਜਾਂਦੀ ਹੈ, ਪਰ ਜਿਹੜਾ ਵੱਡਾ ਭੰਡਾਰਾ ਹਰ ਸਾਲ, ਸਾਲ ਦੇ ਵਿੱਚ ਇੱਕ ਵਾਰੀ ਹੁੰਦਾ ਹੈ।
ਤੇ ਬੁਢਲਾਡੇ ਤੋਂ ਅੱਜ ਕਿਹੜੀ ਕਿਹੜੀ ਸੰਸਥਾ ਤੁਹਾਡੇ ਕੋਲ ਇੱਥੇ ਪਹੁੰਚੀ ਹੈ?
ਸਾਡੇ ਕੋਲ ਬੁਢਲਾਡੇ ਤੋਂ ਚੱਲ ਕੇ ਸੁਨਾਮ ਹੈ ਜੀ, ਲਹਿਰਾ ਹੈ, ਸੰਗਰੂਰ ਹੈ, ਆਪਣਾ ਗਿੱਦੜਬਾਹਾ ਹੈ, ਮਾਨਸਾ, ਮੌੜ ਹੈ, ਕਾਲਿਆਂਵਾਲੀ ਹੈ, ਹੋਰ ਵੀ ਸਾਡੇ ਕੋਲ ਪੰਜਾਬ, ਹਰਿਆਣਾ, ਮਾਨਸਾ, ਕਈ ਜਗ੍ਹਾ ਤੋਂ ਮਤਲਬ ਬ੍ਰਾਂਚ ਇੱਥੇ ਸਾਰੀਆਂ ਆਈਆਂ ਹੋਈਆਂ।
ਜਿਹੜੀ ਤੁਸੀਂ ਲੋਕਲ ਕਈ ਵਾਰ ਸ਼ੋਭਾ ਯਾਤਰਾ ਕੱਢੀ ਹੈ ਸ਼ਹਿਰ 'ਚ, ਉਹ ਕਦੋਂ?
ਉਹ ਲੋਕਡਾਊਨ ਤੋਂ ਬਾਅਦ ਥੋੜੀ ਨਿਕਲ ਨਹੀਂ ਸਕੀ, ਪ੍ਰਸ਼ਾਸਨ ਦੀ ਦਿੱਕਤ ਆਈ, ਉਸ ਤੋਂ ਬਾਅਦ ਸੰਪਰਕ ਨਹੀਂ ਬਣ ਸਕਿਆ। ਪਰ ਐਤਕੀ ਬਾਬੇ ਦੀ ਕਿਰਪਾ ਕਰੀ ਤਾਂ ਬਾਲਾ ਜੀ ਦੇ ਜਨਮ ਉਤਸਵ ਦੇ ਉੱਪਰ ਸ਼ੋਭਾ ਯਾਤਰਾ ਦੁਬਾਰਾ ਫਿਰ ਕੱਢੀ ਜਾਵੇਗੀ।
ਸਹਿਯੋਗ ਮੰਗਦੇ ਹੋ?
ਪਬਲਿਕ ਨੂੰ ਕਹਿੰਦਾ ਵੱਧ ਤੋਂ ਵੱਧ ਬਾਲਾ ਜੀ ਦਰਬਾਰ ਪਹੁੰਚਣ, ਬਾਬੇ ਦੇ ਦਰਸ਼ਨ ਕਰਨ। ਉਹਦੇ ਬਾਰੇ ਮੈਂ ਤੁਹਾਨੂੰ ਦੱਸਣਾ ਚਾਹੁੰਦਾ ਕਿ ਮਹਿੰਦੀਪੁਰ ਦਰਬਾਰ ਹਨੂਮਾਨ ਜੀ ਦਾ ਜਿਹੜਾ ਹੈਗਾ ਬੱਚੇ ਦੇ ਰੂਪ ਦੇ ਵਿੱਚ ਉੱਥੇ ਬਿਰਾਜਮਾਨ ਨੇਗੇ। ਬਾਬੇ ਦੇ ਦੋ ਰੂਪ ਪ੍ਰਸਿੱਧ ਨੇ, ਪਹਿਲਾ ਹੈਗਾ ਮਹਿੰਦੀਪੁਰ ਬਾਲਾ ਜੀ, ਦੂਜਾ ਸਾਲਾਸਰ ਧਾਮ ਵਿਖੇ ਹੈ। ਮਹਿੰਦੀਪੁਰ ਧਾਮ ਵਿਖੇ ਜੋ ਵੀ ਕਿਸੇ ਨੂੰ ਓਪਰੀ ਪਰਾਈ ਹੈ, ਸੰਕਟ ਹੈ ਕੋਈ, ਉਹ ਬਾਲਾ ਜੀ ਕਿਰਪਾ ਨਾਲ ਕੱਟੇ ਜਾਂਦੇ। ਕਿਸੇ ਪ੍ਰਕਾਰ ਦਾ ਕੋਈ ਤਾਂਤਰਿਕ ਉੱਥੇ ਕੰਮ ਨਹੀਂ ਕਰਦਾ, ਜੋ ਕਰਨਾ ਹੈ ਸ਼੍ਰੀ ਬਾਲਾ ਜੀ ਮਹਾਰਾਜ ਨੇ ਕਰਨਾ ਹੈ। ਕਿਸੇ ਨੂੰ ਕੋਈ ਪਰੇਸ਼ਾਨੀ ਹੋਵੇ, ਜਾ ਸਕਦਾ ਹੈ, ਸਾਡੇ ਨਾਲ ਵੀ ਸੰਪਰਕ ਕਰ ਸਕਦਾ ਹੈ।
ਇਹ ਸਾਲ ਦੇ ਵਿੱਚ ਇੱਕ ਵਾਰੀ ਤੁਸੀਂ ਜਾਂਦੇ ਹੋ ਜਾਂ?
ਅਸੀਂ ਤਾਂ ਹਰ ਮਹੀਨੇ ਜਾਂਦੇ ਰਹਿੰਦੇ ਹਾਂ ਜੀ। ਜਿਹੜਾ ਭੰਡਾਰਾ ਹੈ ਜਾਂ ਉਹ ਸਾਲ ਦੇ ਇੱਕ ਵਾਰੀ ਕਰਦੇ ਆਂਗੇ। ਜਾਗਰਣ ਨੂੰ ਭੰਡਾਰਾ ਕਰਾਇਆ ਜਾਂਦਾ ਹੈ।
ਜੇ ਬੱਸਾਂ ਦੀ ਗੱਲ ਕਰੀਏ, ਹਰ ਮੰਥਲੀ ਬੱਸਾਂ ਚੱਲਦੀਆਂ?
ਨਹੀਂ, ਬੱਸਾਂ ਨਹੀਂ, ਅਸੀਂ ਬਾਈ ਟ੍ਰੇਨ ਜਾਂਦੇ ਹਾਂ ਹਰ ਮਹੀਨੇ ਜੀ।
ਓਕੇ, ਓਕੇ, ਓਕੇ। ਜਿਹੜੇ ਤੁਸੀਂ ਆ ਸੇਵਾ ਦੀ ਗੱਲ ਕਰ ਰਹੇ ਹੋ ਪਬਲਿਕ ਦੀ, ਜੇ ਉਹ ਮਤਲਬ ਜਾਗਰਣ ਵਾਲੇ ਦਿਨ ਤੁਸੀਂ ਜਿਹੜੀ ਬੱਸਾਂ ਦੀ ਸੁਵਿਧਾਵਾਂ ਦੇ ਰਹੇ ਹੋ?
ਉਹ ਸੁਵਿਧਾ ਦੇ ਰਹੇ ਜੀ, ਤਾਂ ਕਿ ਸਭ ਇਕੱਠੇ ਹੋ ਜਾਣ, ਇੱਕ ਜਗ੍ਹਾ ਤੇ ਸਿਸਟਮ ਬੈਠ ਜੇ।
ਯਾਤਰੀ ਦਾ ਰਹਿਣ ਸਹਿਣ ਦਾ ਸਾਰਾ?
ਸਾਰਾ ਪ੍ਰਬੰਧ ਹੈ ਜੀ, ਏਸੀ 700-800 ਏਸੀ ਰੂਮ ਬੁੱਕ ਕੀਤਾ ਹੋਇਆ ਹੈ। ਵਧੀਆ ਤਰੀਕੇ ਨਾਲ ਭੰਡਾਰਾ ਖਵਾਇਆ ਜਾਂਦਾ ਹੈ, ਕੋਈ ਇਹ ਨਹੀਂ ਹੈਗਾ ਵੀ ਆਪਾਂ ਕੋਈ ਉਹ ਕਰਦੇ ਹਾਂ।
ਹੋਰ ਕੁਝ ਕਹਿਣਾ ਚਾਹੋਗੇ?
ਸਭ ਨੂੰ ਨਿਮੰਤਰਣ ਦਿੰਦੇ ਆ ਵੀ ਸਾਰੇ ਹੁੰਮ ਹੁਮਾ ਕੇ ਪਹੁੰਚਣ, ਬਾਲਾ ਜੀ ਮਹਾਰਾਜ ਦੇ ਦਰਸ਼ਨ ਕਰਨ, ਸਭ ਦੇ ਸੰਕਟ ਕੱਟਣ। ਕਿਸੇ ਨੇ ਵੀ ਜਾਣਾ ਚਾਹੁੰਦਾ ਉਹ ਸਾਡੇ ਨਾਲ ਸਾਰੇ ਬ੍ਰਾਂਚਾਂ ਦੇ ਨੰਬਰ ਹੈਗੇ ਨੇ, ਉਹ ਸੰਪਰਕ ਕਰ ਸਕਦਾ ਜੀ।
ਧੰਨਵਾਦ।
ਸੁਰਿੰਦਰ ਮਹਿਤਾ, ਹਿਸਾਰ ਬ੍ਰਾਂਚ ਤੋਂ ਜੀ। ਸਾਡੀ ਤਾਂ ਵੱਧ ਤੋਂ ਵੱਧ ਲੋਕਾਂ ਨੂੰ ਅਪੀਲ ਹੈ, ਉੱਥੇ ਜਿਹੜਾ ਭੈ ਦਾ ਮਾਹੌਲ ਸੀਗਾ ਉਹ ਹੈਗਾ ਵੀ ਉੱਥੇ ਇਹ ਹੁੰਦਾ ਹੈ, ਇਹ ਹੁੰਦਾ, ਨੈਗੇਟਿਵਿਟੀ ਹੈ, ਕੁਝ ਵੀ ਇਹੋ ਜਿਹੀ ਚੀਜ਼ ਨਹੀਂ ਹੈਗੀ ਉੱਥੇ। ਬਾਬਾ ਜੀ ਪੂਰੇ ਦਰਸ਼ਨ ਦਿੰਦੇ ਨੇ, ਪੂਰੀਆਂ ਮਨੋਕਾਮਨਾ ਪੂਰੀਆਂ ਕਰਦੇ ਨੇ ਜੀ। ਵੱਧ ਤੋਂ ਵੱਧ ਲੋਕ ਜਾਣ ਜੀ, ਸਭ ਦੇ ਸੰਕਟ ਕੱਟਦੇ ਨੇ ਜੀ ਉੱਥੇ ਮਹਿੰਦੀਪੁਰ ਧਾਮ ਦੇ ਵਿੱਚ।
ਤੇ ਜਿਹੜੀ ਤੁਸੀਂ ਬੱਸਾਂ ਲੈ ਕੇ ਜਾ ਰਹੇ ਹੋ, ਫ੍ਰੀ ਆਫ ਕੋਸਟ ਹੈ ਜਾਂ ਇਹਦਾ ਕੋਈ ਕਿਰਾਇਆ ਵਗੈਰਾ ਵੀ ਹੈ?
ਉਚਿਤ ਕਿਰਾਇਆ ਲੈ ਰਹੇ ਹਾਂ ਜੀ ਅਸੀਂ।
ਜੀ।
ਹਾਂਜੀ, ਤੇ ਨੋਰਮਲ ਜਿਹਾ ਕਿਰਾਇਆ ਜੀ।
ਇਹ ਜਿਹੜੀ ਬੱਸਾਂ ਚੱਲਣਗੀਆਂ, ਕਿੱਥੋਂ ਕਿੱਥੋਂ ਦੀ ਤੁਸੀਂ ਇਹ ਜਿਹੜੀ ਬੱਸਾਂ ਚਲਾਓਗੇ?
ਬੁਢਲਾਡਾ, ਹਿਸਾਰ, ਸੁਨਾਮ, ਸੰਗਰੂਰ, ਓਵਰਆਲ ਬ੍ਰਾਂਚਾਂ ਨੇ ਜੀ, 25 ਬ੍ਰਾਂਚਾਂ ਤੋਂ ਸਾਰੇ ਆਣਗੇ ਜੀ।
ਜੀ, ਤਾਂ ਤੁਹਾਡੇ ਨਾਲ ਅਗਰ ਕਿਸੇ ਨੇ ਸੰਪਰਕ ਕਰਨਾ ਹੋਵੇ ਤਾਂ ਕਿਸ ਤਰ੍ਹਾਂ ਕਰੇ?
ਉਹ ਬ੍ਰਾਂਚ ਦੇ ਫੋਨ ਨੰਬਰ, ਟੈਲੀਫੋਨ ਨੰਬਰ ਲਿਖੇ ਹੋਏ ਨੇ ਕਾਰਡ ਦੇ ਉੱਤੇ ਜੀ, ਫੇਸਬੁੱਕ ਦੇ ਉੱਤੇ, ਸਾਰਾ ਸੋਸ਼ਲ ਮੀਡੀਆ ਤੇ ਪਾਏ ਹੋਏ ਨੇ ਜੀ, ਹਰ ਬ੍ਰਾਂਚ ਦੇ ਉੱਤੇ ਸੰਪਰਕ ਕਰ ਸਕਦੇ ਹੋ।
ਹੋਰ ਕੁਝ ਕਹਿਣਾ ਚਾਹੋਗੇ ਜੀ?
ਬੋਲੋ ਬਾਲਾ ਜੀ ਮਹਾਰਾਜ ਕੀ।
अशोका सिटी संगरूर रोड, अब आपके सपनों के घर की तलाश हुई खत्म, क्योंकि अब आ चुकी है अशोका city Sangrur road, opposite PSPCL, Bhawanigarh, town planning approved. नए घर की नई खुशियों को परिवार के साथ दुगना करें। नया घर या प्लॉट खरीदने के लिए अभी संपर्क करें 9216472015।